ਰੋਗ ਬਣ ਕੇ ਰਹਿ ਗਿਆ ਪਿਆਰ ਤੇਰੇ ਸ਼ਹਿਰ ਦਾ। ਮੈਂ ਮਸੀਹਾ ਵੇਖਿਆ ਬਿਮਾਰ ਤੇਰੇ ਸ਼ਹਿਰ ਦਾ। ਉਸ ਦੀਆਂ ਗਲੀਆਂ ਮੇਰੀ ਚੜ੍ਹਦੀ ਜਵਾਨੀ ਖਾ ਲਈ। ਉਸ ਦੀਆਂ ਗਲੀਆਂ ਮੇਰੀ ਚੜ੍ਹਦੀ ਜਵਾਨੀ ਖਾ ਲਈ। ਕਿਉਂ ਨਾ ਕਰਾਂ ਦੋਸਤਾ ਸਤਿਕਾਰ ਤੇਰੇ ਸ਼ਹਿਰ ਦਾ। ਮੈਂ ਮਸੀਹਾ ਵੇਖਿਆ ਬਿਮਾਰ ਤੇਰੇ ਸ਼ਹਿਰ ਦਾ। ਹਾਏ ਰੋਗ ਬਣ ਕੇ ਰਹਿ ਗਿਆ।
ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਬਿਰਹੋਂ ਦੇ ਸੁਲਤਾਨ ਸ਼ਿਵ ਕੁਮਾਰ ਬਟਾਲਵੀ ਦਾ ਲੈ ਕੇ ਸਹਿਤ ਸੰਸਾਰ, ਇਸ ਦਾ ਭਾਗ ਨੰਬਰ 12 ਲੈ ਕੇ ਹਾਜ਼ਰ ਹਾਂ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਲੇਖਕ ਅਤੇ ਗਾਇਕ ਬਲਵਿੰਦਰ ਸਿੰਘ ਜੀ ਸੇਖੋਂ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਭਾਗ ਨੰਬਰ 12 ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਸੇਖੋਂ ਸਾਹਿਬ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਜੀ?
ਬਸ ਵਧੀਆ ਸੇਖੋਂ ਸਾਹਿਬ, ਤੁਸੀਂ ਸੁਣਾਓ?
ਬਹੁਤ ਵਧੀਆ, ਹੋਰ ਸੁਣਾਓ, ਠੀਕ ਠਾਕ?
ਬਸ ਵਧੀਆ ਜੀ, ਤਿਆਰੀ ਹੈ ਜੀ ਸਾਹਿਬ ਦੀ?
ਹਾਂਜੀ, ਹਾਂਜੀ।
ਚਲੋ ਠੀਕ ਹੈ ਸੇਖੋਂ ਸਾਹਿਬ, ਦੱਸੋ ਫਿਰ ਸਾਨੂੰ ਭਾਗ ਨੰਬਰ 12 ਦੀ ਜਾਣਕਾਰੀ।
ਭਾਗ ਨੰਬਰ 12 ਦੇ ਵਿੱਚ ਇਹੋ ਹੀ ਦੱਸਣ ਯੋਗ ਗੱਲ ਹੈ ਕਿ ਜੋ ਸ਼ਿਵ ਕੁਮਾਰ ਜੀ ਜਦੋਂ ਜਿਹੜੇ ਸ਼ਹਿਰ ਵਿੱਚ ਜੰਮੇ ਪਲੇ, ਜਨਮ ਤੇ ਵੈਸੇ ਉਹਨਾਂ ਦਾ ਪਾਕਿਸਤਾਨ ਹੋਇਆ ਸੀ, ਮਤਲਬ ਉਹਨਾਂ ਦਾ ਪਾਲਣ ਪੋਸ਼ਣ ਜਿਹੜਾ ਬਟਾਲਾ ਸ਼ਹਿਰ ਵਿੱਚ ਹੋਇਆ। ਇੱਥੇ ਉਹ ਜਵਾਨ ਹੋਏ, ਇੱਥੇ ਉਹਨਾਂ ਜਵਾਨੀ ਦੇ ਆਨੰਦ ਮਾਣੇ। ਫਿਰ ਇੱਥੋਂ ਹੀ ਉਹਨਾਂ ਨੇ ਲਿਖਣਾ ਸ਼ੁਰੂ ਕੀਤਾ, ਜਿਹੜਾ ਵਧੀਆ ਲਿਖਣਾ ਸ਼ੁਰੂ ਕੀਤਾ। ਇੱਥੋਂ ਹੀ ਬਹੁਤ ਸਾਰੇ ਵੱਡੇ ਸ਼ਾਇਰ ਬਣ ਗਏ। ਇਸ ਤੋਂ ਬਾਅਦ ਜਦੋਂ ਵੱਡਾ ਸ਼ਾਇਰ ਬਣ ਜਾਂਦਾ ਕੋਈ ਵੀ, ਤੇ ਅੱਜ ਤੱਕ, ਸੰਧੂ ਸਾਹਿਬ, ਮੈਂ ਆਪਣੀ ਲਾਈਫ ਦੇ ਵਿੱਚ ਇਹੋ ਵੇਖਿਆ ਕਿ ਜੇ ਕੋਈ ਵੀ ਇਨਸਾਨ, ਆਪਾਂ ਕੋਈ ਕਿਸੇ ਦੀ ਟਿੱਪਣੀ ਨਹੀਂ ਕਰਦੇ ਕਿਸੇ ਤੇ, ਜਦ ਉਹਦੇ ਕੋਲੋਂ ਇੱਕ ਮਹਾਨ ਕੋਈ ਆ ਜਾਂਦਾ ਉਹਦੇ ਵਲ ਵਿੱਚ ਕੋਈ ਚੀਜ਼, ਜਿਹਦੇ ਨਾਲ ਕਿ ਉਹਨੂੰ ਨਾ ਫਿਰ ਆਪਣਾ ਘਰ, ਆਪਣੇ ਸਾਥੀ, ਆਪਣਾ ਸ਼ਹਿਰ اوہ ਛੋਟਾ ਲੱਗਣ ਲੱਗ ਪਿਆ। ਹੈ ਨਾ?
ਬਿਲਕੁਲ ਸਹੀ।
ਇਸੇ ਤਰ੍ਹਾਂ ਹੀ ਸ਼ਿਵ ਕੁਮਾਰ ਬਟਾਲਵੀ ਨੇ ਕੀਤਾ ਆਪਣੇ ਨਾਲ ਖੁਦ। ਅੱਛਾ। ਕਿ ਜਦੋਂ ਉਹਦੀਆਂ ਬੁਲੰਦੀਆਂ ਥੋੜ੍ਹੀਆਂ ਜਿਹੀਆਂ ਸ਼ਿਖਰਾਂ ਤੇ ਹੋਈਆਂ ਤੇ ਉਹਨੂੰ ਆਪਣਾ ਜਿਹੜਾ ਸ਼ਹਿਰ ਸੀ ਨਾ, ਉਹ ਛੋਟਾ ਲੱਗਣ ਲੱਗ ਪਿਆ।
ਬਟਾਲਾ ਸ਼ਹਿਰ।
ਬਟਾਲਾ ਸ਼ਹਿਰ ਛੋਟਾ ਲੱਗਣ ਲੱਗ ਪਿਆ ਤੇ ਉਹਨੇ ਸੋਚਿਆ ਵੀ ਮੈਂ ਇਹ ਮੇਰੇ ਜਿਹੜਾ ਹੁਣ ਮੇਰਾ ਕੱਦ ਹੈ ਇਸ ਟਾਈਮ ਤੇ, ਉਹਦੇ ਤੋਂ ਇਹ ਛੋਟਾ ਵਾ ਸ਼ਹਿਰ, ਤੇ ਕਿਉਂ ਨਾ ਹੋਏ ਮੈਂ ਇਸ ਸ਼ਹਿਰ ਦੇ ਵਿੱਚੋਂ ਕਿਸੇ ਵੱਡੇ ਸ਼ਹਿਰ ਦੇ ਵਿੱਚ ਉਡਾਰੀ ਮਾਰਾਂ। ਉਹਨਾਂ ਨੇ ਕੀ ਕੀਤਾ ਕਿ ਇਹ ਸ਼ਹਿਰ ਨੂੰ ਛੱਡਣ ਦੀ ਸਲਾਹ ਕਰ ਲਈ। ਬਾਅਦ ਵਿੱਚ ਉਹਨੂੰ ਇਹ ਨਹੀਂ ਪਤਾ ਵੀ ਜਿਹੜੇ ਵੱਡੇ ਸ਼ਹਿਰ ਦੇ ਲੋਕ ਹੁੰਦੇ ਆ, ਉਹਨਾਂ ਦੀ ਸੋਚ ਹੋਰ ਹੁੰਦੀ ਆ ਤੇ ਛੋਟੇ ਸ਼ਹਿਰ ਵਾਲਿਆਂ ਦੀ ਹੋਰ ਹੁੰਦੀ। ਛੋਟੇ ਸ਼ਹਿਰ ਹੋ ਗਏ ਜਾਂ ਪਿੰਡ ਹੋ ਗਏ, ਉਹਨਾਂ 'ਚ ਪਿਆਰ, ਸਤਿਕਾਰ, ਮਿਲਾਪੜਾਪਣ ਬਹੁਤ ਹੁੰਦਾ।
ਬਿਲਕੁਲ ਜੀ, ਬਿਲਕੁਲ।
ਵੱਡਿਆਂ ਸ਼ਹਿਰਾਂ ਦੇ ਵਿੱਚ ਤੁਸੀਂ ਵੇਖੋਗੇ ਵੀ ਕੋਈ ਕਿਸੇ ਨੂੰ ਕਵਾ ਕੇ ਨਹੀਂ ਖੁਸ਼ ਮੈਂ ਵੇਖਿਆ, ਗਲੀਆਂ ਦੇ ਵਿੱਚ ਆਪਣੇ ਘਰ ਦੇ ਵਿੱਚ ਲੋਕ ਰਹਿੰਦੇ ਆ। ਇਹ ਸ਼ਿਵ ਨੇ ਸੋਚ ਕੇ ਇਹ ਤਾਂ ਉੱਧਰ ਨੂੰ ਉਡਾਰੀ ਮਾਰਨ ਦੇ ਬਾਰੇ ਸੋਚਿਆ, ਪਰ ਇਹ ਭੁਲੇਖੇ 'ਚ ਜਾਣ ਦੀ ਤਿਆਰੀ ਕਰ ਲਈ।
ਵੀ ਉੱਥੇ
ਅਜੇ ਇਹਦੀ ਤਿਆਰੀ ਹੋਈ ਨਹੀਂ ਸੀ ਤੇ ਇਹਨੂੰ ਕੁਛ ਸਮਝਾਇਆ ਵੀ ਬਟਾਲੇ ਦੇ ਦੋਸਤਾਂ ਨੇ ਕਿ ਸ਼ਿਵ ਕੁਮਾਰ ਜੀ, ਨਾ ਜਾਓ ਇੱਥੋਂ, ਇੱਕ ਸਾਡਾ ਪਿਆਰ ਹੈ ਤੁਹਾਡੇ ਨਾਲ, ਤੁਸੀਂ ਛੱਡ ਕੇ ਜਾਓਗੇ, ਜਿੱਦਾਂ ਹੁਣ ਅਸੀਂ ਦੋਵੇਂ ਦੋਸਤ ਹਾਂ, ਤੁਸੀਂ ਕਹਿ ਦਿਓ ਮੈਂ ਹੁਣ ਬਾਹਰ ਚਲ ਜਾਂ ਤੇ ਮੈਂ ਤੁਹਾਨੂੰ ਇਹੋ ਕਹਿਣਾ, ਨਾ ਯਾਰ, ਜਾ ਸੰਧੂ ਸਾਹਿਬ ਨਾ ਜਾ, ਇੱਥੇ ਆਪਣਾ ਬੜਾ ਵਧੀਆ ਸਿਸਟਮ ਚੱਲਦਾ ਪਿਆ ਵਾ, ਪਿਆਰ ਹੈ ਸਾਡਾ, ਤੇ ਤੂੰ ਜਾਏਂਗਾ ਤੇ ਫਿਰ ਆਪਾਂ ਇਕੱਲੇ ਇਕੱਲੇ ਹੋ ਜਾਵਾਂਗੇ। ਇਹਦੇ ਦੋਸਤ ਬਹੁਤ ਸੀ ਨਾ ਉੱਥੇ ਬਟਾਲੇ ਵਿੱਚ। ਅਜੇ ਵੀ ਇਹਨਾਂ ਦਾ ਇੱਕ ਦੋਸਤ ਜੀਂਦੀ ਜਾਗਦੀ ਮਿਸਾਲ ਹੈਗਾ।
ਅੱਛਾ ਜੀ।
ਉਹਦਾ ਨਾਂ ਹੈਗਾ ਵਾ, ਫੋਟੋਗ੍ਰਾਫਰ ਨੇ ਬਾਜਵਾ ਸਾਹਿਬ।
ਹਾਂ ਜੀ, ਦੱਸਿਆ ਪਿਛਲੇ
ਬਟਾਲੇ ITI ਆ ਨਾ।
ਹਾਂ ਜੀ, ਹਾਂ ਜੀ।
ਉਹ ਕਾਹਨੂੰਵਾਨ ਰੋਡ ਦੇ ਉੱਤੇ, ਉੱਥੇ ਉਹਨਾਂ ਨੇ ਇੱਕ ਸਟੂਡੀਓ ਖੋਲ੍ਹਿਆ ਹੋਇਆ ਤੇ ਬੜੇ ਬਿੰਦਾਸ ਨੇ ਬੰਦੇ, ਬੜਾ ਖੜਾ ਬੋਲਦੇ ਨੇ। ਤੇ ਉਹਨਾਂ ਦੇ ਕੋਲ ਵੀ ਬੜੀ ਜੀਵਨੀ ਉਹਨਾਂ ਦੀ ਪਈ ਹੈ, ਬੜੀ ਧੜੱਲੇਦਾਰ ਹੈ ਨਾ। ਤੇ ਸਾਰੇ ਉਹਨਾਂ ਦੇ ਨਾਲ ਖੇਡੇ, ਪੈਗ ਸ਼ੈਗ ਲਾਏ, ਬੜੇ ਜਵਾਨ ਹੋਏ। ਤੇ ਉੱਥੇ ਫਿਰ ਸ਼ਹਿਰ ਤੇ ਛੱਡ ਦਿੱਤਾ ਇਹਨਾਂ ਨੇ, ਪਰ ਫਿਰ ਉਸ ਤੇ ਇਹਨਾਂ ਨੇ ਇੱਕ ਕਵਿਤਾ ਵੀ ਲਿਖੀ, ਬਹੁਤ ਵਧੀਆ।
ਕਿਹੜੀ ਸੀ, ਸੁਣਾਓਗੇ?
ਉਹ ਕਵਿਤਾ ਸੀਗੀ, ਰੋਗ ਬਣ ਕੇ ਰਹਿ ਗਿਆ ਬਿਮਾਰ ਤੇਰੇ ਸ਼ਹਿਰ ਦਾ।
ਸੇਖੋਂ ਸਾਹਿਬ।
ਮੈਂ ਮਸੀਹਾ ਵੇਖਿਆ।
ਹਾਂ ਜੀ, ਬਿਮਾਰ ਤੇਰੇ ਸੇਖੋਂ ਸਾਹਿਬ, ਏਦਾਂ ਨਹੀਂ, ਇਹਨੂੰ ਆਪਣੀ ਆਵਾਜ਼ ਵਿੱਚ ਸੁਣਾਓ, ਜਿਹੜੀ ਤੁਹਾਡੀ ਵਧੀਆ ਆਵਾਜ਼ ਹੈ, ਉਹਦੇ ਵਿੱਚ ਸੁਣਾਓ ਸਾਨੂੰ।
ਬਿਮਾਰ ਤੇਰੇ। ਰੋਗ ਬਣ ਕੇ ਰਹਿ ਗਿਆ ਬਿਮਾਰ ਤੇਰੇ ਸ਼ਹਿਰ ਦਾ ਮੈਂ ਮਸੀਹਾ ਵੇਖਿਆ, ਬਿਮਾਰ ਤੇਰੇ ਸ਼ਹਿਰ। ਉਸ ਦੀਆਂ ਗਲੀਆਂ ਮੇਰੀ ਚੜ੍ਹਦੀ ਜਵਾਨੀ ਖਾ ਲਈ, ਕਿੰਜ ਕਰਾਂ ਨਾ ਦੋਸਤੋ ਇਤਬਾਰ ਤੇਰੇ ਸ਼ਹਿਰ ਦਾ। ਮੈਂ ਮਸੀਹਾ ਵੇਖਿਆ, ਬਿਮਾਰ ਤੇਰੇ ਸ਼ਹਿਰ ਦਾ।
ਵੈਰੀ ਗੁੱਡ ਸੇਖੋਂ ਸਾਹਿਬ, ਬਹੁਤ ਵਧੀਆ। ਚਲੋ, ਸ਼ਿਵ ਕੁਮਾਰ ਬਟਾਲਵੀ ਨੇ ਤੇ ਬਹੁਤ ਵਧੀਆ ਲਿਖਿਆ ਵਾ, ਉਹਨੂੰ ਨਿਭਾਇਆ ਵੀ ਤੁਸੀਂ ਬਹੁਤ ਬਖੂਬੀ ਆ। ਰੋਗ ਬਣ ਕੇ ਰਹਿ ਗਿਆ ਪਿਆਰ ਤੇਰੇ ਸ਼ਹਿਰ ਦਾ, ਮੈਂ ਮਸੀਹਾ ਵੇਖਿਆ ਬਿਮਾਰ ਤੇਰੇ ਸ਼ਹਿਰ ਦਾ। ਇਹਦਾ ਦੂਜਾ ਸੇਖੋਂ ਸਾਹਿਬ, ਇਹ ਜਿਹੜੀ ਗਜ਼ਲ ਆ, ਇਹਦਾ ਮਤਲਬ, ਇਹਦੇ ਯਾਨੀ ਕਿ ਵਿਆਖਿਆ ਥੋੜ੍ਹੀ ਜਿਹੀ ਕਰੋ।
ਇਹਦਾ ਮਤਲਬ ਇਹੋ ਹੀ ਆ ਸੰਧੂ ਸਾਹਿਬ ਕਿ ਜਦੋਂ ਕੋਈ ਵੀ ਬੰਦਾ ਸ਼ਹਿਰ ਆਪਣਾ ਛੱਡਦਾ ਜਾਂ ਆਪਣੇ ਸਾਥੀ ਨੂੰ ਛੱਡਦਾ, ਤੇ ਫਿਰ ਉਹਦੇ ਤੇ ਉਹਨੂੰ ਇਸ ਚੀਜ਼ ਦੀ ਘਾਟ ਤੇ ਮਹਿਸੂਸ ਹੁੰਦੀ ਕਿ ਰੋਗ ਬਣ ਕੇ ਰਹਿ ਗਿਆ ਸ਼ਹਿਰ ਤੇਰੇ ਸ਼ਹਿਰ ਦਾ, ਮੈਂ ਮਸੀਹਾ ਵੇਖਿਆ ਬਿਮਾਰ ਤੇਰੇ ਸ਼ਹਿਰ। ਉਹ ਕਹਿੰਦਾ ਕਿ ਮੈਂ ਰੋਗ ਵਾ ਨਾ ਜਿਹੜਾ ਤੇਰੇ ਸ਼ਹਿਰ ਦਾ, ਉਹ ਮੇਰੇ ਹਰ ਹਿਰਦੇ ਵਿੱਚ ਸਦਾ ਲਈ ਰਹਿਣਾ ਰਹਿਣਾ। ਰੋਗ ਬਣ ਕੇ ਰਹਿ ਗਿਆ, ਕਿ ਮੇਰੇ ਵਾਸਤੇ ਰੋਗ ਹੀ ਆ ਇੱਕ, ਜੋ ਮੈਂ ਛੱਡ ਕੇ ਜਾਵਾਂ।
ਤੇਰਾ ਸ਼ਹਿਰ ਜਿਹੜਾ ਬਟਾਲਾ ਸ਼ਹਿਰ ਆ, ਰੋਗ ਬਣ ਕੇ।
ਤੇ ਮੈਂ ਮਸੀਹਾ ਵੇਖਿਆ ਬਿਮਾਰ ਤੇਰੇ ਸ਼ਹਿਰ ਦਾ। ਕਿ ਮੈਂ ਬਿਮਾਰ ਹਾਂ ਇੱਥੋਂ ਦੇ ਸ਼ਹਿਰ ਦਾ, ਇੰਨਾ ਮੇਰਾ ਮੋਹ ਹੈ ਇਹਦੇ ਨਾਲ, ਪਰ ਮੈਨੂੰ ਛੱਡਣਾ ਪੈਣਾ। ਪਰ ਮੈਂ ਤੇ ਕਈ ਵਾਰੀ ਇਹ ਸੋਚਦਾ ਕਿ ਜਿੱਦਾਂ ਮੈਂ ਵੀ ਹਾਂ ਕਿ ਮੇਰਾ ਪਿੰਡ ਜਿਹੜਾ ਸੀਗਾ, ਉਹ ਗੁਰਦਾਸਪੁਰ ਚ ਪੈਂਦਾ ਸੀਗਾ, ਤੇ ਮੈਂ ਵੀ ਛੱਡ ਕੇ ਇੱਥੇ ਆਇਆ, ਪਰ ਉਦਾਂ ਦਾ ਮੋਹ ਥੋੜ੍ਹਾ ਇੱਥੇ।
ਸੇਖੋਂ ਸਾਹਿਬ, ਚਲੋ ਗੱਲ ਕਰ ਰਹੇ ਹਾਂ ਬਸ ਸ਼ਿਵ ਕੁਮਾਰ ਬਟਾਲਵੀ ਦੀ, ਠੀਕ ਹੈ ਵੀ ਇਹਨੇ ਬਟਾਲਾ ਸ਼ਹਿਰ ਛੱਡਿਆ, ਉਹਨੂੰ ਰੋਗ ਬਣ ਕੇ ਰਹਿ ਗਿਆ ਵੀ ਪਿਆਰ ਤੇਰੇ ਸ਼ਹਿਰ ਦਾ। ਤੇਰੇ ਸ਼ਹਿਰ ਦਾ ਜਿਹੜਾ ਹੈਗਾ ਵਾ, ਉਹ ਵੀ ਰੋਗ ਲੱਗ ਗਿਆ ਵਾ, ਉਹਨੇ ਤੇ ਐਸ ਕਰਕੇ ਛੱਡਿਆ ਸੀ। ਤੁਸੀਂ ਕਿਉਂ ਛੱਡਿਆ?
ਉਹ ਮੇਰੇ ਵੀ ਛੱਡਣ ਦੇ ਕੁਛ ਕਾਰਨ ਹੋਣਗੇ ਜਿਹੜੇ ਕਿ ਆਪਾਂ ਕਈ ਵਾਰੀ ਦੱਸ ਨਹੀਂ ਸਕਦੇ, ਕੁਝ ਮਜਬੂਰੀਆਂ ਹੁੰਦੀਆਂ ਘਰਾਂ ਦੀਆਂ।
ਗੁੱਝੀਆਂ ਗੱਲਾਂ ਵੀ ਹੁੰਦੀਆਂ ਹਾਂ।
ਨਹੀਂ, ਗੁੱਝੀਆਂ ਨਹੀਂ, ਮਜਬੂਰੀਆਂ।
ਆਹੋ, ਮਜਬੂਰੀਆਂ ਕਹਿ ਸਕਦੇ ਹਾਂ।
ਬਟਾਲੀ ਇੱਕ ਸੇਖੋਂ ਸਾਹਿਬ, ਬਟਾਲਾ ਸ਼ਹਿਰ ਛੱਡਣ ਤੋਂ ਬਾਅਦ ਫਿਰ ਬਟਾਲਵੀ ਸਾਹਿਬ ਕਿੱਥੇ ਗਏ ਫਿਰ?
ਬਟਾਲਾ ਸ਼ਹਿਰ ਛੱਡਣ ਦੀ ਉਹਨਾਂ ਦੀ ਖੁਆਇਸ਼ ਸੀ ਕਿ ਉਹਨਾਂ ਨੇ ਇਹ ਸੋਚਿਆ ਕਿ ਮੈਂ ਇੱਕ ਰਾਸ਼ਟਰੀ ਅਤੇ ਪੰਜਾਬ ਦਾ ਸ਼ਾਇਰ ਬਣ ਚੁੱਕਾ ਤੇ ਮੈਨੂੰ ਕਿਸੇ ਵੱਡੇ ਸ਼ਹਿਰ ਵਿੱਚ ਜਾਣਾ ਚਾਹੀਦਾ। 1968 ਦੇ ਵਿੱਚ ਮੇਰੇ ਖਿਆਲ 'ਚ ਉਹ ਨਾ ਬਟਾਲੇ ਲੋਹੇ ਦੇ ਸ਼ਹਿਰ ਤੋਂ ਉਹਨਾਂ ਨੇ ਉੱਚੀ ਉਡਾਰੀ ਮਾਰੀ ਤੇ ਮੁਮਕੀਆਂ ਵੱਡੀਆਂ ਵਾਲੇ ਸ਼ਹਿਰਾਂ 'ਚ ਜਾ ਪਹੁੰਚੇ, ਚੰਡੀਗੜ੍ਹ।
ਫਿਰ ਚੰਡੀਗੜ੍ਹ ਜਾ ਕੇ ਉਹਨਾਂ ਨੂੰ ਕੁਛ ਏਦਾਂ ਦਾ ਕੋਈ ਉਹਨਾਂ ਨੂੰ
ਮੈਂ ਦੱਸਦਾ ਉਹਨਾਂ ਨੂੰ ਕੀ ਕੀ ਮਿਲਿਆ ਉੱਥੇ ਜਾ ਕੇ।
ਹਾਂਜੀ।
ਉਹ ਜਦ ਚੰਡੀਗੜ੍ਹ ਗਏ ਉੱਥੇ ਤੇ ਉੱਥੋਂ ਦੇ ਲੋਕ ਉਹਨਾਂ ਵੇਖੇ। ਕਹਿੰਦੇ ਕਿ ਮਲਮਲੀ ਕੱਪੜੇ, ਸੋਹਣੇ ਲਿਬਾਸ, ਕਹਿੰਦੇ ਦਿਲ ਪੱਥਰਾਂ ਵਰਗੇ ਨੇ। ਕਹਿੰਦੇ ਕਿ ਕਿਸੇ ਉਹਨਾਂ ਦੇ ਸਰੀਰ, ਉਹ ਜਿਹੜੇ ਬੰਦੇ ਸੀਗੇ, ਕਹਿੰਦੇ ਕਿ ਉਹ ਸਰੀਰ ਪੱਖੋਂ ਮਨੁੱਖ ਸੀਗੇ, ਲੇਕਿਨ ਉਹ ਮੰਨਦੇ ਕਿ ਕੀ ਲਫ਼ਜ਼ ਕਹਾਂ ਕਿ ਉਹਨਾਂ ਨੇ ਵਿੱਚ ਲਿਖਿਆ ਕਿ ਉਹ ਮੋਏ ਜਿੱਦਾਂ ਮੁਰਦੇ ਸੀ ਨਾ, ਓਦਾਂ ਸੀਗੇ, ਉਹਨਾਂ ਵਿੱਚ ਜਾਨ ਹੈ ਨਹੀਂ ਸੀ, ਓਦਾਂ ਦੇ ਲੋਕ ਸੀ।
ਸੇਖੋਂ ਸਾਹਿਬ, ਬਟਾਲਵੀ ਸਾਹਿਬ ਦਾ ਫਿਰ ਜਿਹੜਾ ਸਫ਼ਰ ਸੀ ਜਿਹੜਾ ਚੰਡੀਗੜ੍ਹ ਦਾ, ਉਹ ਕਿਸ ਤਰ੍ਹਾਂ ਦਾ ਰਿਹਾ ਫਿਰ?
ਹਾਂ, ਮੈਂ ਤੁਹਾਨੂੰ ਦੱਸ ਰਿਹਾ ਕਿ ਉੱਥੋਂ ਦੇ ਰੇਸ਼ਮੀ ਤੇ ਮੁਲਾਇਮ ਕੱਪੜਿਆਂ ਬਾਰੇ ਤੁਹਾਨੂੰ ਦੱਸਿਆ ਕਿ ਏਦਾਂ ਦੇ ਕੱਪੜੇ ਪਾਉਣੇ, ਸੁੰਦਰ ਰਹਿਣਾ, ਪਰ ਉਹਨਾਂ ਦਾ ਜਿਹੜਾ ਦਿਲ ਸੀ ਉਹ ਤੇ ਪੱਥਰਾਂ ਵਰਗਾ ਸੀ।
ਦੇਖੋ, ਜਦੋਂ ਚੰਡੀਗੜ੍ਹ ਗਏ, ਉਹਨਾਂ ਨੂੰ ਪੱਥਰਾਂ ਵਰਗੇ ਇਨਸਾਨ ਮਿਲੇ, ਬਟਾਲਾ ਛੱਡ ਕੇ ਗਏ, ਉੱਥੇ ਵੀ ਉਹੋ ਜਿਹੇ ਇਨਸਾਨ ਮਿਲੇ। ਉਸ ਤੋਂ ਬਾਅਦ ਫਿਰ ਕੀ ਹੋਇਆ?
ਨਹੀਂ, ਉੱਥੇ, ਇੱਥੇ ਨਹੀਂ ਏਦਾਂ ਦੇ ਇਨਸਾਨ, ਏਦਾਂ ਦੇ ਇੱਥੇ ਨਹੀਂ ਸੀ ਹੈਗੇ ਇਨਸਾਨ ਇੱਥੇ।
ਚੰਡੀਗੜ੍ਹ?
ਨਹੀਂ, ਬਟਾਲੇ 'ਚ। ਬਟਾਲੇ 'ਚ ਬਹੁਤ ਲੋਕੀ ਪਿਆਰ ਕਰਦੇ।
ਪਿਆਰ ਕਰਦੇ ਹਨ।
ਕਿਉਂਕਿ ਜਿੱਥੇ ਪਲਿਆ ਹੁੰਦਾ ਬੰਦਾ, ਜਵਾਨ ਹੋਇਆ ਹੁੰਦਾ, ਉੱਥੇ ਦੀਆਂ ਉਹਨਾਂ ਨਾਲ ਬੜੀਆਂ ਯਾਦਾਂ ਜੁੜੀਆਂ ਹੁੰਦੀਆਂ ਨੇ। ਉੱਥੇ ਤੇ ਬੰਦਾ ਵੈਸੇ ਰਹੀ ਜਾਵੇ ਨਾ, ਤੇ ਉਹ ਕੋਈ ਵੀ ਕਿਸੇ ਨੂੰ ਨਾ ਵੀ ਮਿਲੇ ਤਾਂ ਵੀ ਉਹਨੂੰ ਆਪਣਾ ਘਰ, ਆਪਣਾ ਸ਼ਹਿਰ, ਆਪਣਾ ਇਲਾਕਾ ਬੜਾ ਸੁੰਦਰ ਲੱਗਦਾ। ਬਿਲਕੁਲ। ਉੱਥੋਂ ਦਾ ਤੇ ਜਿਹੜਾ ਚੰਡੀਗੜ੍ਹ ਦਾ ਉਹ ਤਾਜੋ ਤਖਤ ਵਾਲਾ ਸ਼ਹਿਰ ਹੈ, ਠੀਕ ਨੀ? ਉੱਥੋਂ ਦੇ ਮਨੁੱਖਤਾ ਜਿਹੜੀ ਬੜੀ ਹੋਰ ਲਿਹਾਜ਼ ਦੀ ਵੀ ਆ, ਜਿਹੜੀ ਕਿ ਜਿਹੜਾ ਇੱਥੋਂ ਇੱਕ ਹਿਸਾਬ ਨਾਲ ਜਿਹੜਾ ਸਾਡਾ ਬਟਾਲਾ ਸ਼ਹਿਰ ਆ, ਉਹ ਉਸ ਟਾਈਮ ਤੇ, ਅੱਜ ਤਾਂ ਸ਼ਹਿਰ ਮੰਨਿਆ ਜਾਂਦਾ, ਮੇਰੇ ਖਿਆਲ 'ਚ ਉਸ ਟਾਈਮ ਤੇ ਉਹ ਪਿੰਡ ਵਰਗਾ ਹੀ ਛੋਟਾ ਜਿਹਾ ਕਹਿੰਦੇ ਸ਼ਹਿਰ ਸੀ ਉਸ ਟਾਈਮ।
ਛੋਟਾ ਜਿਹਾ ਕਸਬਾ ਹੋਊਗਾ।
ਕਸਬਾ ਸੀਗਾ। ਤੇ ਉਹਨੂੰ ਛੱਡ ਕੇ ਜਾਣਾ ਤੇ ਐਡੀ ਦੂਰ ਜਾ ਕੇ ਉੱਥੋਂ ਦੇ ਲੋਕਾਂ ਦੇ ਵਿੱਚ ਰਹਿਣਾ, ਮਤਲਬ ਕਿ ਉਹਨਾਂ ਨੂੰ ਮੋਹ ਨਹੀਂ ਮਿਲਿਆ। ਉਹਨਾਂ ਨੇ ਬੜਾ ਮਤਲਬ ਕਿ ਆਪਣੇ ਆਪ ਨੂੰ ਮਹਿਸੂਸ ਕੀਤਾ ਵੀ ਮੈਂ ਇੱਥੇ ਬਦਲੀ ਕਰਾ ਕੇ ਤੇ ਗਲਤੀ ਕਰ ਲਈ।
ਪਟਵਾਰੀ ਦੀ ਨੌਕਰੀ ਛੱਡੀ ਨਹੀਂ ਸੀ?
ਨਹੀਂ ਛੱਡੀ ਨਹੀਂ ਉਹਨਾਂ ਨੇ, ਨਹੀਂ, ਪਟਵਾਰੀ ਦੀ ਨੌਕਰੀ ਨਹੀਂ, ਕਲਰਕ ਲੱਗੇ ਸੀ ਬੈਂਕ।
ਠੀਕ ਹੈ, ਬਾਅਦ 'ਚ।
ਉਹ ਪਟਵਾਰੀ ਦੀ ਛੱਡ ਕੇ ਫਿਰ ਕਲਰਕ ਲੱਗੇ।
ਠੀਕ ਹੈ।
ਕਲਰਕ ਦੀ ਉਹਨਾਂ ਨੇ ਨੌਕਰੀ ਤੋਂ ਉੱਥੇ ਬਦਲੀ ਕਰਾ ਲਈ ਨਾ ਉੱਥੇ।
ਚੰਡੀਗੜ੍ਹ।
ਉੱਥੇ ਆਪਣੇ ਬੈਂਕ ਦੇ ਵਿੱਚ ਚੰਡੀਗੜ੍ਹ।
ਫਿਰ ਉੱਥੋਂ ਦਾ ਉਹਨਾਂ ਦਾ ਕਿੱਦਾਂ ਦਾ ਫਿਰ
ਉੱਥੇ ਫਿਰ ਉਹਨਾਂ ਦਾ ਉੱਥੋਂ ਉਹਨਾਂ ਨੂੰ ਵਧੀਆ ਲੋਕ ਵੀ ਮਿਲੇ ਆ, ਜਿਹੜੇ ਉੱਥੋਂ ਦੇ ਦਿਲਦਾਰ ਅਫਸਰ ਮਿਲੇ, ਵਧੀਆ ਵਧੀਆ ਘਰਾਣਿਆਂ ਦੇ ਲੋਕ ਮਿਲੇ। ਜਾਂਦੇ ਜਾਂਦਿਆਂ ਬੜਾ ਉਹਨਾਂ ਨੇ ਇਹਨਾਂ ਦਾ ਵੀ ਮਾਣ ਕੀਤਾ ਹੈ। ਪਰ ਕੁਝ ਆਦਤਾਂ ਸ਼ਿਵ ਕੁਮਾਰੀ ਜੀ ਦੀਆਂ ਬਟਾਲਵੀ ਦੀ ਮਾੜੀਆਂ ਸੀਗੀਆਂ। ਜੇ ਸਹੀ ਪੁੱਛਦੇ ਸੀ ਕਿ ਜੇ ਮੇਰੇ ਕੋਲ ਬਹਿ ਗਏ ਤੇ ਫਿਰ ਮੇਰੇ ਕੋਲ ਬਹਿ ਗਏ, ਭਾਵੇਂ ਤੁਸੀਂ ਕਿਹਾ ਵੀ ਸਾਡੇ ਘਰ ਆਇਓ ਤੇ ਸਾਨੂੰ ਮਿਲਿਓ, ਜਾਂ ਤੁਸੀਂ ਮਹਿਫਲ ਜਿਹੜੀ ਆ ਉੱਥੇ ਕੰਪਨੀ ਬਾਗ ਲਾਗੇ ਲਾਈ ਆ, ਉਹ ਸਾਡੇ ਘਰ ਲਾ ਕੇ ਬੈਠੇ ਆ, ਢਾਡੀ ਉੱਥੇ ਦੀ ਕਹਿੰਦੀ ਆ, ਉਹ ਇੱਥੇ ਆਨੰਦ ਲੈਣ ਡੇ। ਉਹਨਾਂ ਦੀਆਂ ਮੈਂ ਅੱਗੇ ਵੀ ਬਹੁਤ ਪੜ੍ਹਿਆ ਹੋਇਆ ਨਾ ਸਾਰੀ ਕਿਤਾਬ ਨੂੰ, ਤੇ ਬੜਾ ਕੁਛ ਅਜੀਬ ਜਿਹਾ ਇਨਸਾਨ ਸੀਗੇ। ਮੈਂ ਮਤਲਬ ਪਹਿਲਾਂ ਨਹੀਂ ਦੱਸ ਸਕਦਾ, ਉਹ ਉਦੋਂ ਹੀ ਦੱਸੂਗਾ ਅਗਲੇ ਐਪੀਸੋਡ।
ਯਾਨੀ ਕਿ ਇੱਕ ਹਿਸਾਬ ਦੀ ਸੇਖੋਂ ਸਾਹਿਬ, ਮੈਨੂੰ ਲੱਗਦਾ ਵੀ ਉਹਨਾਂ ਦੀ ਜਿਸ ਤਰ੍ਹਾਂ ਕਿ ਕਿਸੇ ਮਹਿਫਲ ਦੇ ਵਿੱਚ ਬਹਿੰਦੇ ਸੀ, ਕਵਿਤਾ ਸੁਣਾਉਣ ਲੱਗਦੇ, ਹੁਣ ਇੱਕ ਹਿਸਾਬ ਦੀ ਲੇਵ ਲੱਗ ਜਾਂਦੀ ਸੀ, ਹਨਾ?
ਹਾਂ, ਬਸ ਇਹ ਹੁੰਦਾ ਸੀ ਕਿ ਜਿੱਥੇ ਬਹਿ ਗਏ ਨਾ ਮਹਿਫਲ 'ਚ, ਤੇ ਉਹ ਵਣਜਾਰੇ ਹੈਗੇ ਸੀ ਪੈਗ ਸ਼ੈਗ ਦੇ, ਤੇ ਫਿਰ ਉਦਾਂ ਦੀ ਮਹਿਫਲ ਜੰਮ ਜਾਣੀ, ਤੇ ਫਿਰ ਉਹਨਾਂ ਨੂੰ ਭੁੱਲ ਜਾਣਾ ਸਾਰਾ ਕੁਛ, ਪਿੱਛੇ ਵੀ ਕੋਈ ਹੈਗਾ ਵਾ ਜਾਂ ਕੋਈ ਲਿਖਣ ਡਿਆ ਵਾ ਜਾਂ ਕੁਛ ਹੈਗਾ। ਬਸ ਫਿਰ ਜਿੱਥੇ ਬਹਿ ਗਏ ਤੇ ਬਹਿ ਗਏ। ਤੁਸੀਂ ਇੱਥੇ ਵੀ ਕਈ ਵਾਰੀ ਦੇਖਿਆ ਹੋਣਾ ਕਿਤੇ ਮਹਿਫਲਾਂ ਦੇ ਵਿੱਚ ਤੁਸੀਂ ਵੀ ਜਾਂਦੇ ਆ, ਚਲੋ ਤੁਸੀਂ ਪੀਂਦੇ ਨਹੀਂ ਆ ਜਾਂ ਇੱਦਾਂ ਦੇ ਨਹੀਂ ਆ ਇਨਸਾਨ, ਤੁਸੀਂ ਵਧੀਆ, ਪਰ ਤੁਸੀਂ ਦੇਖਦੇ ਤਾਂ ਹੈਗੇ ਤੇ ਲੋਕਾਂ ਨੂੰ ਕਿ ਉਹ ਜਿੱਥੇ ਬਹਿ ਗਏ, ਉਹ ਭਾਵੇਂ ਉਹਦੀ ਘਰ ਵਾਲੀ ਬਾਹਰ ਗੇਟ ਤੇ ਬੈਠੀ ਕਿੰਡੀ ਹੋਏ ਤੇ ਉਹ ਅੰਦਰ ਬੈਠਾ ਪੈਗ ਲਾਈ ਜਾ ਰਿਹਾ ਹੁੰਦਾ।
ਪਰ ਇੱਕ ਗੱਲ ਉਹ ਚ ਡਿਫਰੈਂਟ ਹੈਗਾ ਸੇਖੋਂ ਸਾਹਿਬ, ਸ਼ਿਵ ਕੁਮਾਰ ਬਟਾਲਵੀ ਤੇ ਆਪਣੇ ਸਾਰੇ ਬੰਦਿਆਂ ਦੇ ਵਿੱਚ ਕਿ ਉਹ ਜਿਹੜੀ ਦਿਮਾਗ ਵੱਲੋਂ ਉਹਨੂੰ ਹੋ ਸਕਦਾ ਸ਼ਰਾਬ ਪੀਤਿਆਂ ਉਤਰਦੀ ਹੋਵੇ ਕੋਈ ਚੀਜ਼।
ਹਾਂ, ਉਤਰਦੀਆਂ ਇਹਨਾਂ ਚੀਜ਼ਾਂ।
ਹਨਾ?
ਉਹ ਸ਼ਰਾਬ ਪੀ ਕੇ ਸਾਰਾ ਕੁਝ ਉਤਰਦਾ ਹੈ।
ਉਤਰਦੇ ਸੀ ਗਜ਼ਲਾਂ ਚ ਹੀ। ਉਹ ਇੱਕ ਹਿਸਾਬ ਦੀ ਮੈਂ ਤੁਹਾਨੂੰ ਦੱਸਿਆ ਵੀ ਉਹ ਲੇਵਾ ਹਿਸਾਬ ਹੋ ਜਾਂਦਾ ਹੈ ਉਹਨਾਂ ਦਾ, ਹਨਾ? ਤੇ ਇਹ ਜਿਹੜੇ ਸਾਡੇ ਜਿਹੜੇ ਪੀਂਦੇ ਆ, ਇਹ ਫਿਰ ਗਾਲੀ ਗਲੋਚ ਤੇ ਆ ਜਾਂਦੇ ਆ ਨਾ ਫਿਰ।
ਉਹ ਤੇ ਭਾਜੀ ਦੇਖੋ, ਇਹ ਕੁਝ ਸਿੰਗਰ ਹੈਗੇ ਆ, ਉਹਨਾਂ ਦਾ ਨਾਂ ਨਹੀਂ ਲੈਣਾ, ਲੇਡੀਜ਼ ਹੋਏ ਜਾਂ ਜੈਂਟਸ ਹੋਏ, ਉਹ ਵੀ ਪੈਗ ਲਾ ਕੇ ਪਹਿਲੀਆਂ 'ਚ ਵੀ ਗਾਉਂਦੇ ਰਹੇ, ਹੁਣ ਨਹੀਂ ਗਾਉਂਦੇ, ਹਨਾ? ਉਹਨਾਂ ਦੀ ਇੱਕ ਹੈਬਿਟ ਬਣੀ ਹੋਈ, ਆਦਤ ਬਣੀ ਹੋਈ।
ਬਿਲਕੁਲ।
ਉਹਦੇ ਕਰਕੇ ਆਪਾਂ ਇਹ ਨਹੀਂ ਕਰ ਸਕਦੇ ਕਿ ਇਹ ਵੀ ਕੁਝ ਲੋਕ ਜਦੋਂ ਏਦਾਂ ਡਰਿੰਕ ਕਰਕੇ ਗਾਉਂਦੇ ਆ ਤੇ ਬਹੁਤ ਅੱਛਾ ਵੀ ਗਾਉਂਦੇ ਆ। ਫਿਰ ਇਹਨਾਂ ਦੀ ਜਿਹੜੀ ਲਿਖਣੀ ਆ, ਜਦੋਂ ਇਹਨਾਂ ਨੇ ਮਤਲਬ ਕਿ ਲਿਖਣਾ, ਉਦੋਂ ਮੂਡ ਵਿੱਚ ਆਉਣਾ ਜਾਂ ਵਰਲਾਪ ਵਿੱਚ ਆਉਣਾ ਪੀ ਕੇ, ਜਾਂ ਇਹਨਾਂ ਨਾਲ ਜੋ ਕੁਛ ਹੋਇਆ ਮੈਂ ਤੁਹਾਨੂੰ ਦੱਸਿਆ ਹੀ ਆ ਕਿ ਇੱਕ ਤਾਂ ਦੋ, ਤਿੰਨ, ਚਾਰ, ਪੰਜ, ਛੇ, ਕਈਆਂ ਕੁੜੀਆਂ ਨਾਲ ਇਹਨਾਂ ਦਾ ਪਿਆਰ ਹੋਇਆ, ਮੈਂ ਸਾਰੀਆਂ ਦੀ ਗਿਣਤੀ ਕਰਾਈ ਪਿਛਲੇ ਐਪੀਸੋਡ 'ਚ ਨਾ। ਤੇ ਹੁਣ ਇੱਕ ਅੱਧੀ ਨਾਲ ਤੇ ਬੰਦਾ ਮਤਲਬ ਜੀ ਲੂਗਾ, ਕਈਆਂ ਦਾ ਬਜ਼ੁਰਗ ਜੋਗ ਜਿਹੜਾ ਕਿੱਥੇ ਸਹਿਆ ਜਾਂਦਾ। ਉਹ ਫਿਰ ਉਬਲੇ ਬਾਲ ਬਾਲ ਨਿਕਲਣਾ, ਬਾਹਰ ਨੂੰ ਨਿਕਲਣਾ।
ਬਿਲਕੁਲ।
ਵਧੀਆ ਫਿਰ ਲਿਖਤਾ ਹੀ।
ਲਿਖਤਾ ਹੀ। ਵੇਖੋ ਜੀ, ਇੱਕ ਨੇ ਧੋਖਾ ਦਿੱਤਾ, ਉਹ ਤੇ ਲਿਖਤੀ, ਦੂਜੀ ਨੇ ਦਿੱਤਾ, ਉਹ ਤੇ ਲਿਖਤੀ।
ਹਾਂ, ਉਹ ਧੋਖੇ ਧੋਖੇ ਹੁੰਦੇ ਗਏ, ਇਹ ਲਿਖੀ ਗਏ ਤੇ ਵੱਡਾ ਹਾਰਾ ਉਹਨਾਂ ਨੇ।
ਪਰ ਉਹ ਇਨਸਾਨ ਦਾ ਵੀ ਦਿਲ ਵੇਖੋ ਸੇਖੋਂ ਸਾਹਿਬ, ਜਿਹਨੂੰ ਕਿਸੇ ਨੇ ਕਬੂਲਿਆ ਨਹੀਂ, ਹਰ ਇੱਕ ਨੇ ਵਰਤ ਕੇ ਸੁੱਟ ਦਿੱਤਾ।
ਹਾਂਜੀ। ਨਹੀਂ ਕਬੂਲਿਆ, ਮੈਂ ਹੁਣ ਇਹ ਅੱਜ ਨਹੀਂ ਦੱਸੂੰਗਾ, ਅਗਲੇ ਐਪੀਸੋਡ ਦੱਸੂੰਗਾ ਵੀ ਇਹਨਾਂ ਦੀਆਂ ਨਾ ਕੁਛ ਆਪਣੀਆਂ ਗਲਤੀਆਂ ਸੀ, ਜਿਨ੍ਹਾਂ ਕਰਕੇ ਨਾ ਲੋਕ ਇਹਨਾਂ ਤੋਂ ਥੋੜ੍ਹੇ ਥੋੜ੍ਹੇ ਦੂਰ ਵੀ ਹੋ ਜਾਂਦੇ ਸੀ। ਹਾਂ, ਅਗਲੇ ਐਪੀਸੋਡ 'ਚ ਤੁਹਾਨੂੰ ਸਾਰਾ ਇਹਨਾਂ ਦੇ ਬਾਰੇ ਦੱਸੂੰਗਾ ਵੀ।
ਹੁਣ ਕੁਛ ਚੰਡੀਗੜ੍ਹ ਜਾ ਕੇ ਬਟਾਲਵੀ ਸਾਹਿਬ ਨੇ ਕੁਛ ਲਿਖਿਆ।
ਹਾਂ, ਉਹ ਤੇ ਅਗਲੇ ਐਪੀਸੋਡ ਦੱਸੂੰਗਾ ਨਾ ਹੁਣ।
ਹੁਣ ਕੁਛ ਉਹਨਾਂ ਗਜ਼ਲ ਕੋਈ ਨਹੀਂ ਲਿਖੀ ਸੀ ਚੰਡੀਗੜ੍ਹ ਜਾ ਕੇ?
ਬਹੁਤ ਲਿਖੀਆਂ ਨੇ, ਹੁਣ ਜੇ ਆਪਾਂ ਹੁਣ ਗਜ਼ਲ ਗਾਵਾਂਗੇ ਤੇ ਉਹ ਟਾਈਮ ਜ਼ਿਆਦਾ ਹੋ ਜਾਏਗਾ। ਅਗਲੀ ਵਾਰੀ ਤੁਹਾਨੂੰ ਸਾਰੀਆਂ ਗਜ਼ਲਾਂ ਚੰਡੀਗੜ੍ਹ ਵਾਲੀਆਂ। ਠੀਕ ਹੈ।
ਚਲੋ ਠੀਕ ਹੈ ਜੀ ਸੇਖੋਂ ਸਾਹਿਬ।